ਅੱਜ ਕੱਲ੍ਹ ਫਰਾਡ ਕਰਨ ਦਾ ਨਾ ਇੰਨਾ ਕੁ ਤਰੀਕਾ ਬਦਲ ਗਿਆ ਵਾ ਵੀ ਲੋਕ ਇੰਨੇ ਕੁ ਫਰਾਡ ਕਰਦੇ ਨੇ ਵੀ ਤੁਹਾਨੂੰ ਸਮਝ ਹੀ ਨਹੀਂ ਆਊਗੀ ਵੀ ਕੀ ਹੋ ਗਿਆ। ਹੁਣ ਜਿਵੇਂ ਆਹ ਨੋਟ ਦੇਖ ਲਓ, ਇਹ ਨੋਟ ਜੇ ਕਿਸੇ ਬੰਦੇ ਨਾਲ ਸੌਦਾ ਹੋਵੇ ਤਾਂ ਉਹਨੂੰ ਇੱਦਾਂ ਫੜਾਏ ਜਾਣ ਤਾਂ ਉਹ ਤਾਂ ਚਮਕਦੇ ਨੋਟ ਦੇਖ ਕੇ ਕਹੂਗਾ, "ਬੱਲੇ ਯਾਰ, ਨਵੀਂ ਨਵੀਂ ਥੱਦੀ ਆ ਗਈ ਆਪਾਂ ਨੂੰ, ਹੈਂ, ਉੱਪਰ ICI bank ਦੀਆਂ ਇਸ਼ੂਏਬਲ ਦੀਆਂ ਸਟੈਂਪ ਲੱਗੀਆਂ ਹੋਈਆਂ, ਸਟਿੱਕਰ ਲੱਗੇ ਹੋਏ ਨੇ।" ਪਰ ਅਗਲਾ ਜਦੋਂ ਘਰੇ ਜਾਂਦਾ ਤਾਂ ਫੁੱਦੂ ਬਣ ਜਾਂਦਾ। ਪਿੱਛੇ ਜਿਹੇ ਇੱਕ ਵਾਰੀ ਦੇਖਿਆ ਸੀ ਨਾ ਆਪਾਂ ਨੇ, ਮੋਗੇ ਦਾ ਬੰਦਾ ਸੀ, ਉਹ ਕਹਿੰਦਾ ਵੀ ਮੈਨੂੰ ਫਗਵਾੜੇ ਬੁਲਾਇਆ ਉਹਨਾਂ ਨੇ, ਕਿਹਾ ਵੀ ਡਬਲ ਕਰਕੇ ਪੈਸੇ ਦੇ ਦਾਂਗੇ। ਪਹਿਲਾਂ ਉਹਨਾਂ ਨੇ ਮੈਨੂੰ 10,000 ਦਾ 20,000 ਦੇਤਾ, ਫਿਰ ਮੈਂ 20,000 ਦਿੱਤਾ, ਉਹਨਾਂ ਨੇ ਮੈਨੂੰ ਹਫ਼ਤੇ ਬਾਅਦ 40,000 ਦੇਤਾ। ਫਿਰ ਮੈਂ ਘਰ-ਬਾਰ ਵੇਚ ਕੇ ਕਾਫੀ ਰੁਪਈਆ ਲਾਤਾ ਤੇ ਮਤਲਬ 6.5-7 ਲੱਖ ਰੁਪਈਆ ਲਾਤਾ। ਉਹਨਾਂ ਨੇ ਮੈਨੂੰ 12-13 ਲੱਖ ਰੁਪਈਆ ਦੇਣਾ ਸੀ। ਜਦੋਂ ਮੈਂ ਨੋਟ ਉੱਥੇ, ਉਹ ਕਹਿੰਦੇ ਵੀ ਕਾਲੇ ਵੀ ਜਲਦੀ ਜਲਦੀ ਫੜ ਲੈ ਵੀ ਇਹ ਕੰਮ ਨਾ ਕਿਸੇ ਨੂੰ ਪਤਾ ਨਾ ਲੱਗੇ। ਅਗਲੇ ਨੇ ਦੇਖੇ ਵੀ ਯਾਰ ਨਵੇਂ ਨੋਟ ਨੇ, ICI ਦੀਆਂ ਮੋਹਰਾਂ ਲੱਗੀਆਂ ਹੋਈਆਂ ਨੇ, ਉੱਪਰੋਂ ਐਨ ਓਰੀਜਨਲ ਦਿਖਦੇ ਪਏ ਨੇ। ਅਗਲੇ ਨੇ ਕੀ ਕੀਤਾ, ਚੁੱਪਚਾਪ ਰੱਖੇ ਤੇ ਘਰੇ ਲੈ ਕੇ ਆ ਗਿਆ ਚਲਾਕੀ ਨਾਲ ਵੀ ਚੱਲ ਵੀ ਹਫ਼ਤੇ 'ਚ ਸਾਡੇ ਤਾਂ ਹੋ ਗਏ ਦੁੱਗਣੇ। ਘਰੇ ਆਇਆ ਤਾਂ ਦੇਖਿਆ, ਲੈ ਯਾਰ, ਆਹ ਤਾਂ ਕੀ ਕਹਿੰਦੇ ਨੇ, ਨਵੇਂ ਨੋਟ ਕਾਹਨੂੰ ਨੇ, ਇਹ ਤਾਂ 500 ਦੇ ਨਹੀਂ, ਇਹ ਤਾਂ ਸਾਲੇ 2-2 ਹਜ਼ਾਰ ਦੇ ਨੋਟ ਨੇ। ਹੁਣ ਦੇਖ ਲਓ ਵੀ ਆਹ ਵੀ ਨੋਟ ਇੱਕ ਡੀਲਰ ਨੇ ਇਹ ਕਿਹਾ ਵੀ ਮੈਂ ਡੀਲਰ ਆ, ਮੇਰੀ ਮਤਲਬ ਇੱਥੇ ਆਪਾਂ ਪ੍ਰਾਪਰਟੀ ਸੇਲ ਪਰਚੇਜ ਕਰੀਦੀ ਆ। ਉਹਨੇ ਇੱਕ ਫਲੈਟ ਖਰੀਦ ਲਿਆ। ਫਲੈਟ ਖਰੀਦਣ ਤੋਂ ਬਾਅਦ ਸੌਦਾ ਕਰ ਲਿਆ, ਅਸਲੀ ਕਰੰਸੀ ਦੇਤੀ ਉਹਨੇ ਲੱਖ ਕੁ ਰੁਪਏ ਦੀ, ਨਵੀਂ ਥੱਦੀ ਉਹਨੇ ਅਰੇਂਜ ਕੀਤੀ। ਲੱਖ ਰੁਪਏ ਦੀ ਉਹਨੇ ਨਵੀਂ ਥੱਦੀ ਅਰੇਂਜ ਕੀਤੀ ਤੇ ਉਹਨੂੰ ਗਿਣਾਤੀ। ਬੰਦੇ ਨੇ ਦੇਖਿਆ ਯਾਰ ਵੀ ਨਵੇਂ ਨਵੇਂ ਨੋਟ ਨੇ, ਓਰੀਜਨਲ ਨੋਟ ਦਿੱਤੇ ਉਹਨੇ ਲੱਖ ਰੁਪਏ ਦੇ। ਤੇ ਜਦੋਂ ਲੱਖ ਰੁਪਏ ਦੇ ਨੋਟ ਉਹਨੇ ਲਏ, ਬਿਆਨਾ ਕਰ ਲਿਆ, ਕਾਗਜ਼ ਪੱਤਰ ਲਿਖੇ ਗਏ। ਜਿੱਦਣ ਰਜਿਸਟਰੀ ਦਾ ਟਾਈਮ ਸੀ, ਉੱਦਣ ਉਹਨੇ ਜਾਣ ਕੇ ਫੋਨ ਤੇ ਲੱਗਿਆ ਰਿਹਾ, ਬੰਦੇ ਨੂੰ ਕਹੀ ਗਿਆ, "ਜਾ ਯਾਰ ਬੈਂਕ ਚੋਂ ਲੈ ਆ, ਕਰਾਤੇ ਹੋਏ ਨੇ, ਬੈਂਕ ਚੋਂ ਲੈ ਆ, ਚੈੱਕ ਭਰਤਾ ਹੋਇਆ।" ਤੇ ਕੋਈ 20 ਕੁ ਲੱਖ ਰੁਪਈਏ ਦਾ ਉਹਨੇ ਕਿਹਾ ਵੀ ਨੋਟ ਉੱਥੇ ਆਪਾਂ ਨੇ ਇਸ਼ੂ ਕਰਵਾ ਲਿਆ ਹੋਇਆ ਵਾ। ਤੇ ਜਾਣ ਕੇ ਇੱਧਰ ਕਾਗਜ਼ ਪੱਤਰ ਸਾਈਨ ਹੋਈ ਗਏ। ਸਾਈਨ ਹੋਣ ਤੋਂ ਬਾਅਦ ਕੀ ਹੋਇਆ ਵੀ ਉਹ ਲੈ ਕੇ ਆ ਗਿਆ ਬੈਗ 'ਚ ਹੀ। ਉੱਥੇ ਵੀ ਉਹਨਾਂ ਨੇ ਇਹ ਕੀਤਾ ਵੀ ਯਾਰ ਤਹਿਸੀਲ ਦੇ ਵਿੱਚ ਨਾ ਜ਼ਮੀਨਾਂ ਵਿਕਦੀਆਂ ਨੇ, ਵੀ ਚੋਰ ਉਚੱਕੇ ਇੱਥੇ ਖੜ੍ਹੇ ਰਹਿੰਦੇ ਨੇ, ਦੇਖਦੇ ਰਹਿੰਦੇ ਨੇ ਵੀ ਤੈਨੂੰ ਕੀ ਲੋੜ ਆ, ਵੀ ਆਹ ਦੇਖ ਲਾ, ਆਹ ਨੋਟ ਨੇ, ਕੋਈ ਬੰਦਾ ਬੁਲਾ ਜਾਂ ਤਾਂ ਐਂ ਕਰ ਵੀ ਆਹ ਚੱਕ ਬੈਗ, ਉਹਨੂੰ ਦਿਖਾਤਾ ਉੱਪਰੋਂ, ਐਂ ਉੱਪਰੋਂ ਹੀ ਕਾਊਂਟ ਕਰਾਤੇ ਵੀ ਆਹ ਦੇਖ। ਹੁਣ ਜਿਹੜੇ ਬੰਦੇ ਨੂੰ ਪਹਿਲਾਂ ਹੀ ਨਵੇਂ ਨਵੇਂ ਨੋਟ ਮਿਲੇ ਹੋਏ ਸੀਗੇ ਲੱਖ ਰੁਪਏ ਦੇ, ਨਵੀਂ ਨਵੀਂ ਥੱਦੀ ਮਿਲੀ ਹੋਈ ਸੀ, ਅਗਲੇ ਨੇ ਤਾਂ ਇਹਨੂੰ ਵੀ ਦੇਖ ਕੇ ਵਿਸ਼ਵਾਸ ਕਰ ਜਾਣਾ ਸੀ। ਜਦ ਘਰ ਗਿਆ ਤੇ ਆਹ ਜਦੋਂ ਨੋਟ ਦੀ ਥੱਦੀ ਖੋਲ੍ਹੀ ਤੇ ਆਹ ਦੇਖੋ ਲੈ, ਚਿੱਟੇ ਚਿੱਟੇ ਕਾਗਜ਼, ਪ੍ਰਿੰਟਿੰਗ ਉਹਦੇ ਉੱਪਰ ਇਹੋ ਜਿਹੀ ਕੀਤੀ ਹੋਈ ਆ, 100-200 ਦੀ ਪ੍ਰਿੰਟਿੰਗ ਕਰਾ ਲਈ ਤੇ ਆਹ ਦੇਖ ਲਓ ਹੈ, ਬਿਲਕੁਲ ਕਟਿੰਗ ਉਹੋ ਜਿਹੀ ਕਰਵਾ ਲਈ। ਇਹੋ ਜਿਹਾ ਕੰਮ ਪ੍ਰਿੰਟਿੰਗ ਪ੍ਰੈਸਾਂ ਵਾਲੇ ਕਰ ਵੀ ਦਿੰਦੇ ਨੇ। ਸੋ ਮੇਰੇ ਵੀਰੋ, ਧਿਆਨ ਦੇਵੋ, ਅੱਜ ਕੱਲ੍ਹ ਠੱਗੀ ਬਹੁਤ ਆ। OTP ਦੇਣ ਤੋਂ ਪਹਿਲਾਂ 20 ਵਾਰ ਸੋਚੋ ਤੁਸੀਂ। ਕਿਸੇ ਤੋਂ ਪੈਸੇ ਲੈਣ ਤੋਂ ਪਹਿਲਾਂ ਇਹ ਨਹੀਂ ਵੀ ਚੱਲ ਯਾਰ ਯਾਰੀ ਦੋਸਤੀ ਆ, ਗਿਣਨ ਦੀ ਲੋੜ ਹੀ ਨਹੀਂ, ਗਿਣੇ ਹੀ ਹੋਣਗੇ, ਤੂੰ ਗਿਣ ਕੇ ਲਿਆਂਦੇ ਆ, ਗਿਣੇ ਹੀ ਹੋਣਗੇ। ਨਹੀਂ, ਮੌਕੇ ਤੇ ਬੰਦਾ ਸਾਹਮਣੇ ਵਾਲਾ ਜੇ ਤੁਹਾਨੂੰ ਦੇਣ ਵਾਲਾ ਜੇ ਤੁਹਾਨੂੰ ਕਾਹਲੀ ਕਰ ਰਿਹਾ, ਤਾਂ ਸਮਝੋ ਕੁਛ ਨਾ ਕੁਛ ਹੇਰ ਫੇਰ ਆ। ਜਦੋਂ ਤੁਹਾਨੂੰ ਪੈਸੇ ਦੇਣ ਵਾਲਾ।